ਨਨਾਣ ਦੀ ਬੇਟੀ ਹੋਣ ਕਰਕੇ ਤੇ ਉੱਥੇ ਫੰਕਸ਼ਨ ਤੇ ਗਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ, ਤੇ ਜਿਹਦੇ ਕਰਕੇ ਪਿੱਛੋਂ ਚੋਰੀ ਹੋ ਗਈ।
ਅਲਮਾਰੀ ਆਹ ਸਾਰੀ ਤੋੜ ਕੇ, ਆ ਸਾਰੇ ਲੋਕ ਲੂਕ ਤੋੜ ਦਿੱਤੇ, ਆ ਵੀ ਸਾਰੇ ਤੋੜ ਤੋੜ ਕੇ ਸਾਰਾ ਘੜੀਆਂ ਸੀ ਬਾਹਰਲੀਆਂ ਉਹ ਲੈ ਗਏ ਆ।
ਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮਾਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ, ਅਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀਸੀ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ।
ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ। ਕੋਠੀ ਨੰਬਰ 56, 61 ਐਂਡ 121 ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਮਤਲਬ ਧੜਕ ਹੋ ਕੇ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ।
police ਤੋਂ ਬੇਖੌਫ ਹੋਏ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਬੀਤੀ ਰਾਤ ਰਾਜੀਵ ਗਾਂਧੀ ਇਨਕਲੇਵ ਕਲੋਨੀ ਵਿਖੇ ਚੋਰਾਂ ਨੇ ਇੱਕੋ ਰਾਤ ਤਿੰਨ ਕੋਠੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਅੰਦਰੋਂ ਲੱਖਾਂ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ ਨੇ। ਚੋਰੀ ਦੀਆਂ ਘਟਨਾਵਾਂ CCTV ਕੈਮਰੇ 'ਚ ਕੈਦ ਹੋ ਗਈਆਂ ਨੇ ਤੇ ਕੈਮਰਿਆਂ ਅਨੁਸਾਰ ਇਹ ਤਿੰਨੇ ਘਟਨਾਵਾਂ ਰਾਤ ਦੇ 2 ਵਜੇ ਤੋਂ ਬਾਅਦ ਵਾਪਰੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੱਬਾ ਵਿਖੇ ਬਤੌਰ ਅਧਿਆਪਕ ਸੇਵਾਵਾਂ ਦੇ ਰਹੇ ਅਧਿਆਪਿਕਾ ਸਤੀਸ਼ ਕੁਮਾਰੀ ਨੇ ਦੱਸਿਆ ਕਿ ਉਹ ਆਪਣੇ ਘਰ ਪਰਿਵਾਰ ਸਮੇਤ 3 ਦਿਨਾਂ ਲਈ ਰਿਸ਼ਤੇਦਾਰੀ 'ਚ ਸ਼ਹਿਰੋਂ ਬਾਹਰ ਗਏ ਹੋਏ ਸਨ। ਜਦੋਂ ਅੱਜ ਕਲੋਨੀ ਦੇ WhatsApp group 'ਚ ਸਵੇਰੇ ਚੋਰੀ ਦੀ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਘਰ 'ਚ ਲੱਗੇ ਕੈਮਰੇ ਨੂੰ ਮੋਬਾਈਲ 'ਚ ਖੋਲ੍ਹ ਕੇ ਦੇਖਿਆ ਤਾਂ ਚੋਰਾਂ ਨੇ ਉਹਨਾਂ ਦੇ ਘਰ 'ਚ ਵੀ ਧਾਵਾ ਬੋਲਿਆ ਹੋਇਆ ਸੀ। ਉਹਨਾਂ ਦੱਸਿਆ ਕਿ ਚੋਰ ਉਹਨਾਂ ਦੇ ਘਰੋਂ ਸੋਨੇ ਤੇ ਚਾਂਦੀ ਦੇ ਗਹਿਣੇ ਸਮੇਤ ਕੁਝ ਨਕਦੀ ਲੈ ਕੇ ਫਰਾਰ ਹੋ ਗਏ ਨੇ। ਉਹਨਾਂ ਦਾ ਕਰੀਬ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਦੂਸਰੇ ਪੀੜਤ ਪਰਿਵਾਰ ਨਾਲ ਸੰਬੰਧਿਤ ਸਕੂਲ ਵਿਖੇ ਅਧਿਆਪਕ ਕਰਮਜੀਤ ਸਿੰਘ ਗਿੱਲ ਨੇ ਦੱਸਿਆ ਕਿ ਉਹਨਾਂ ਦੇ ਭਰਾ ਜਸਪ੍ਰੀਤ ਗਿੱਲ ਦਾ ਵੀ ਮਕਾਨ ਉਹਨਾਂ ਦੇ ਨਾਲ ਹੀ ਇਸੇ ਕਲੋਨੀ 'ਚ ਹੈ। ਬੀਤੀ ਰਾਤ ਉਸਦੇ ਭਰਾ ਨਾਲ ਰਹਿੰਦੇ ਮਾਤਾ ਕਮਲਜੀਤ ਕੌਰ ਸਾਡੇ ਘਰ ਆਏ ਹੋਏ ਸੀ ਤੇ ਭਰਾ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ, ਜਿਸ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਤਾਲੇ ਤੋੜ ਕੇ ਗਹਿਣੇ ਤੇ ਨਕਦੀ ਸਮੇਤ ਕਰੀਬ 7 ਲੱਖ ਰੁਪਏ ਦਾ ਸਮਾਨ ਚੋਰੀ ਕਰ ਲਿਆ। ਤੀਸਰੀ ਚੋਰੀ ਦੀ ਘਟਨਾ ਰਾਜੀਵ ਗਾਂਧੀ ਇਨਕਲੇਵ ਕਲੋਨੀ 'ਚ ਹੀ ਇੱਕ ਤਾਲਾਬੰਦ ਕੋਠੀ 'ਚ ਵਾਪਰੀ ਹੈ। ਕਲੋਨੀ ਵਾਸੀਆਂ ਨੇ ਦੱਸਿਆ ਕਿ ਇੱਥੇ ਰਹਿੰਦੇ ਪਰਿਵਾਰਕ ਮੈਂਬਰ ਕਰੀਬ 1-2 ਮਹੀਨੇ ਤੋਂ ਬੰਗਲੌਰ ਗਏ ਹੋਏ ਨੇ ਤੇ ਚੋਰਾਂ ਵੱਲੋਂ ਉਹਨਾਂ ਦੇ ਘਰ ਦੇ ਅੰਦਰ ਹੀ ਤਾਲੇ ਤੋੜ ਕੇ ਨਕਦੀ ਅਤੇ ਗਹਿਣੇ ਚੋਰੀ ਕੀਤੇ ਗਏ ਨੇ, ਜਿਸ ਦੀ ਵਧੇਰੇ ਜਾਣਕਾਰੀ ਮਕਾਨ ਮਾਲਕ ਦੇ ਬੰਗਲੌਰ ਤੋਂ ਆਉਣ ਤੇ ਹੀ ਪਤਾ ਲੱਗੇਗਾ। ਉਹਨਾਂ ਘਟਨਾਵਾਂ ਦੀ ਸੂਚਨਾ ਮਿਲਣ ਉਪਰੰਤ ਥਾਣਾ ਸਿਟੀ ਦੀ police ਤੇ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਵਾਰਦਾਤ ਦੀ ਜਾਣਕਾਰੀ ਇਕੱਤਰ ਕੀਤੀ। ਕਲੋਨੀ ਵਾਸੀਆਂ 'ਚ ਇਹਨਾਂ ਘਟਨਾਵਾਂ ਨੂੰ ਲੈ ਕੇ ਸਹਿਮ ਦਾ ਮਾਹੌਲ ਹੈ ਤੇ ਕਲੋਨੀ 'ਚ ਰਾਤ ਸਮੇਂ ਚੌਕੀਦਾਰ ਹੋਣ ਦੇ ਬਾਵਜੂਦ ਵੀ ਇਹ ਘਟਨਾਵਾਂ ਵਾਪਰੀਆਂ ਨੇ। ਵਾਰਡ ਕੌਂਸਲਰ ਹਰਜੀਤ, ਜੋ ਕਿ ਇਸੇ ਕਲੋਨੀ 'ਚ ਰਹਿੰਦੇ ਨੇ, ਉਹਨਾਂ ਕਿਹਾ ਕਿ ਉਹਨਾਂ ਦੀ ਨਗਰ ਸੁਧਾਰ ਟਰੱਸਟ ਵੱਲੋਂ ਕੱਟੀ ਹੋਈ ਕਲੋਨੀ ਟਰੱਸਟ ਨੇ ਉਹਨਾਂ ਨੂੰ ਸੁਰੱਖਿਆ ਤਾਂ ਕੀ ਦੇਣੀ ਹੈ, ਕਲੋਨੀ ਵਾਸੀਆਂ ਨੂੰ ਆਪਣੀ ਸੁਰੱਖਿਆ ਲਈ ਗੇਟ ਤੱਕ ਵੀ ਨਹੀਂ ਲਗਵਾਉਣ ਦਿੰਦੇ। ਉਹਨਾਂ ਪ੍ਰਸ਼ਾਸਨ ਪਾਸਿਓਂ ਮੰਗ ਕੀਤੀ ਹੈ ਕਿ ਇਹਨਾਂ ਵਾਰਦਾਤਾਂ ਨੂੰ ਹੱਲ ਕਰਕੇ ਪੀੜਤ ਪਰਿਵਾਰਾਂ ਨੂੰ ਚੋਰੀ ਦਾ ਸਮਾਨ ਵਾਪਸ ਦਿਵਾਇਆ ਜਾਵੇ।
ਹਾਂਜੀ, ਮੇਰਾ ਨਾਮ ਪ੍ਰਵੀਨ ਆ ਤੇ ਇਹ ਘਰ ਇਹ ਚੋਰੀ ਹੋ ਗਈ ਰਾਤ।
ਅੱਛਾ ਜੀ, ਇਹ ਕੀ ਹੋਇਆ ਜੀ ਤੁਹਾਡੇ ਘਰੇ ਇੱਥੇ ਸਾਰੇ?
ਸਿਸਟਰ ਮੇਰੀ ਗਈ ਸੀ, ਉਹਨਾਂ ਦੇ ਨਨਾਣ ਦੇ ਬੇਟੀ ਹੋਈ ਸੀਗੀ ਉੱਥੇ ਫੰਕਸ਼ਨ ਸੀ।
ਕੀ ਨਾਮ ਉਹਨਾਂ ਦਾ?
ਸਤੀਸ਼ ਕੁਮਾਰੀ।
ਅੱਛਾ ਜੀ।
ਉਹਨਾਂ ਦੇ ਨਨਾਣ ਦੇ ਬੇਟੀ ਹੋਣ ਕਰਕੇ ਤੇ ਉੱਥੇ ਫੰਕਸ਼ਨ ਤੇ ਗਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ, ਤੇ ਜਿਹਦੇ ਕਰਕੇ ਪਿੱਛੋਂ ਚੋਰੀ ਹੋ ਗਈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਲੈ ਗਏ?
ਨੁਕਸਾਨ ਹੈ ਕਾਫੀ, ਜਾਣੀ ਕਿ ਗੋਲਡ ਕਾਫੀ ਲੈ ਗਏ, ਗੋਲਡ ਵੀ ਸੀ, ਨਗਦੀ ਵੀ ਸੀ। ਤੇ ਹੁਣ ਉਹ ਸਿਸਟਰ ਹੀ ਦੱਸ ਸਕਦੇ ਮੇਨ, ਕਿਉਂਕਿ ਮੈਨੂੰ ਤੇ ਇਹ ਸੀ ਪੰਜ ਮੁੰਦਰੀਆਂ ਸੀ ਉਹਦੀਆਂ, ਸੋ ਭਾਈਆਂ ਦੀ ਚੈਨ ਸੀ, ਇਹਦੀ ਆਪਣੀ ਚੈਨ ਸੀਗੀ ਤੇ ਹੋਰ ਚਾਂਦੀ ਮਤਲਬ ਅੱਧਾ ਕਿਲੋ ਦੇ ਨੇੜੇ ਸੀ ਚਾਂਦੀ, ਤੇ ਹੋਰ ਬਾਕੀ ਨਗਦੀ ਵੀ ਸੀ।
ਹੋ
ਨਗਦੀ ਹੁਣ ਕਿੰਨਾ ਕੈਸ਼ ਸੀ ਉਹ ਮੈਨੂੰ ਨਹੀਂ ਪਤਾ ਕਿੰਨਾ ਸੀਗਾ, ਤੇ ਬਾਕੀ ਗੋਲਡ ਦਾ ਵੀ ਹੁਣ ਬਾਕੀ ਸਹੀ ਐਸਟੀਮੇਟ ਤਾਂ ਸਿਸਟਰ ਹੀ ਦੱਸ ਸਕਦੀ ਆ।
ਠੀਕ ਠੀਕ।
ਹਾਂਜੀ।
ਕਮਲਜੀਤ ਗਿੱਲ।
ਕੀ ਹੋਇਆ ਤੁਹਾਡੇ ਇਸ ਘਰ?
ਸਾਡੇ ਘਰ ਚੋਰ ਵੜ ਗਿਆ ਭਾਜੀ।
ਅੱਛਾ ਜੀ।
ਹਾਂ, 2 ਵੱਜ ਕੇ ਕੁਛ ਮਿੰਟ ਤੇ ਵੜੇ। ਮੈਂ ਤਾਂ ਹੈ ਨਹੀਂ ਸੀ ਘਰ, ਕੋਈ ਨਹੀਂ ਸੀਗਾ।
ਅੱਛਾ ਜੀ।
ਮੈਂ ਉੱਧਰ ਆਪਣੇ ਬੇਟੇ ਵੱਲ ਸੀ, ਸੁੱਤੀ ਪਈ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ ਆਂਟੀ?
ਹਾਂਜੀ, ਸਵੇਰੇ 7:30 ਮੁੰਡਾ ਮੋਟਰਸਾਈਕਲ ਚੱਕਣ ਆਇਆ, ਵੱਡਾ ਮੁੰਡਾ।
ਅੱਛਾ ਜੀ।
ਉਦੋਂ ਦੇਖਿਆ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਸੀ, ਟੁੱਟੇ ਪਏ ਸੀਗੇ।
ਕੀ ਕੀ ਨੁਕਸਾਨ ਕਰ ਗਿਆ ਸਾਡਾ?
ਨੁਕਸਾਨ ਸੋਨਾ ਲੈ ਗਏ ਆ 4-5 ਲੱਖ ਦਾ। ਅਲਮਾਰੀ ਆਹ ਸਾਰੀ ਤੋੜ ਕੇ, ਆ ਸਾਰੇ ਲੋਕ ਲੂਕ ਤੋੜ ਦਿੱਤੇ, ਆ ਵੀ ਸਾਰੇ ਤੋੜ ਤੋੜ ਕੇ ਸਾਰਾ ਘੜੀਆਂ ਸੀ ਬਾਹਰਲੀਆਂ ਉਹ ਲੈ ਗਏ ਆ।
ਅੱਛਾ ਜੀ।
ਹਾਂਜੀ, ਆ ਸਾਰੇ ਤੋੜ ਕੇ।
ਤੇ CCTV ਨਹੀਂ ਲੱਗੇ?
ਹਾਂਜੀ, ਸੀਸੀ ਕੈਮਰਾ ਲੱਗੇ ਹੋਏ ਆ, ਲੋਬੀ 'ਚ ਲੱਗੇ ਹੋਏ ਆ।
ਸੀਸੀਟੀ ਅੱਛਾ। ਆਇਆ ਕੋਈ ਵਿੱਚ ਉਹਦੇ?
ਹਾਂਜੀ, ਆ ਸਾਰੇ ਦੋ ਜਣੇ ਆਏ ਸੀਗੇ, ਆਏ ਆ।
ਦੋ ਜਣੇ ਆਏ। ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ ਮੌਕੇ 'ਤੇ?
ਮੌਕੇ ਤੇ ਆਏ ਸੀ ਦੋ ਜਣੇ ਪੁਲਿਸ ਵਾਲੇ।
ਅੱਛਾ ਜੀ।
ਹਾਂਜੀ, ਸਾਰਾ ਉਹ ਦੇਖ ਦੂਖ ਕੇ ਚਲੇ ਗਏ ਆ।
ਕੰਪਲੇਂਟ ਕਰ। ਅੱਛਾ ਜੀ।
ਹਾਂਜੀ।
ਅੱਛਾ, ਠੀਕ। ਹੋਰ ਕੀ ਨੁਕਸਾਨ ਹੋਇਆ ਤੁਹਾਡਾ?
62,000 ਰੁਪਈਆ ਸੀ ਮੇਰਾ ਉੱਧਰ, ਮੇਰੀ ਅਲਮਾਰੀ ਉੱਧਰ ਆ, ਇਹ ਵਹੁਟੀ ਦੀ ਆ, ਉਹਦੇ ਵਿੱਚੋਂ ਲੈ ਗਿਆ ਸਾਰੇ।
ਅੱਛਾ ਜੀ। ਤੇ ਇੱਧਰੋਂ ਕਿੰਨਾ ਨੁਕਸਾਨ ਹੋਇਆ ਤੇ ਉੱਧਰੋਂ?
ਇੱਧਰੋਂ 5 ਲੱਖ ਦਾ ਸਾਰਾ ਲੈ ਗਿਆ ਸੋਨਾ, ਟੋਪਸ, ਬਾਲੀਆਂ, ਰਿੰਗਾਂ ਸਭ ਲੈ ਗਿਆ ਗੋਲਡ ਦੀਆਂ।
ਅੱਛਾ ਜੀ। ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸਤੀਸ਼ ਕੁਮਾਰੀ ਹੈਗੀ ਆ ਅਤੇ ਮੈਂ ਆਪਣੀ ਨਣਦ ਦੇ ਪ੍ਰੋਗਰਾਮ ਦੇ ਵਿੱਚ ਅਬੋਹਰ ਗਈ ਹੋਈ ਸੀ ਅਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮੋਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ ਅਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀਸੀ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ। ਫਿਰ ਮੈਂ ਮੇਰਾ 7-8 ਲੱਖ ਦੇ ਕਰੀਬ ਗਹਿਣਾ ਚਲਾ ਗਿਆ, ਸਾਰਾ ਗੋਲਡ ਅਤੇ ਨਗਦੀ 20,000 ਰੁਪਇਆ ਉਹਨਾਂ ਨੇ ਨਗਦੀ ਲੈ ਲਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਘਰ ਦਾ?
ਮੇਰਾ ਨਾਮ ਹਰਜੀਤ ਕੌਰ।
ਅੱਛਾ ਜੀ।
ਮੈਂ ਵਾਰਡ ਨੰਬਰ 24 ਦੇ MC।
ਅੱਛਾ ਜੀ।
ਤੇ ਮੈਂ ਰਾਜੀਵ ਗਾਂਧੀ ਇਨਕਲੇਵ ਵਿੱਚ ਰਹਿ ਰਹੀ ਹਾਂ ਤੇ ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ। ਕੋਠੀ ਨੰਬਰ 56, 61 ਐਂਡ 121 ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਮਤਲਬ ਧੜਕ ਹੋ ਕੇ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ। ਜਿਹੜਾ ਦੂਸਰਾ ਘਰ ਆ, ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ, ਕਲੋਨੀ ਦਾ ਹਰ ਘਰ ਚੈੱਕ ਕੀਤਾ।
ਇਹ ਕਿੰਨੇ ਚੋਰ ਆਏ ਸੀਗੇ?
ਜਿਹੜੇ ਅਸੀਂ ਵੀਡੀਓ ਕਲਿੱਪ 'ਚ ਦੇਖ ਰਹੇ ਹਾਂ, ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਨਹੀਂ, ਜਿੰਨੇ ਤਿੰਨਾਂ ਘਰਾਂ 'ਚ ਉਹੀ ਦੋ ਗਏ ਆ ਕਿ ਹੋਰ ਕੋਈ ਉਹਨਾਂ ਤੋਂ ਐਕਸਟਰਾ?
ਹਾਂ, ਨਹੀਂ, ਸੇਮ ਉਹੀ ਦੋਨੋਂ ਹੀ ਗਏ ਆ।
ਦੋਵਾਂ ਨੇ ਕੀਤੀ ਹੈ ਚੋਰੀ ਸਾਰੇ?
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸਵੇਰੇ?
ਸਵੇਰੇ ਆਇਆ, ਮੌਕਾ ਦੇਖਣ ਥੋੜ੍ਹਾ ਜਿਹਾ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ 5 ਵਜੇ ਬੁਲਾਇਆ, ਨਾ ਸਾਨੂੰ ਉੱਥੇ ਕੋਈ ਮਿਲਿਆ ਆ। ਸਾਰੀ ਕਲੋਨੀ ਪੂਰੀ ਉੱਥੇ ਪਹੁੰਚੀ ਹੋਈ ਸੀ ਔਰ ਜੋਬ ਵਾਲੇ ਸਾਰੇ ਸਾਡੀ ਕਲੋਨੀ ਦੇ ਬੰਦੇ ਆ। 5 ਵਜੇ ਦੇ ਹਿਸਾਬ ਤੋਂ ਪਹਿਲਾਂ ਸਾਰੇ ਉੱਥੇ ਪਹੁੰਚੇ। ਵਿਚਾਰੇ ਸਾਰੇ ਆਪਣਾ ਮਨ ਮਹਿਸੂਸ ਕਰਕੇ ਵਾਪਸ ਆਏ ਆ, ਦੁਖੀ ਹੋ ਕੇ ਵਾਪਸ ਆਏ ਆ।
ਕੋਈ ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਤੇ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਸਾਡੀ ਕਲੋਨੀ 'ਚ ਇੱਕ ਲੜਕਾ ਸੀਗਾ, ਉਹਦਾ ਨਾਮ ਹੈਗਾ ਸ਼ਬਦ। ਉਹ ਰਾਤ 2:01 ਉਹਦੀ ਕਾਰ ਸਾਡੀ ਕਲੋਨੀ ਦੇ ਵਿੱਚ ਆਈ ਹੈ ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਉਹ ਵਾਪਸ ਗਈ ਹੈ। ਉਸ ਤੋਂ ਬਾਅਦ ਸਾਡੀ ਕਲੋਨੀ 'ਚ ਚੋਰੀਆਂ ਹੋਣੀਆਂ ਵੀ ਸ਼ੁਰੂ ਹੋਈਆਂ ਤੇ ਉਸ ਤੋਂ ਇੱਕ ਘਰ ਹੈਗਾ 103 ਨੰਬਰ, ਉੱਥੇ ਉਹ ਬੰਦਿਆਂ ਨੇ ਕਲੋਨੀ 'ਚ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ। ਉਸ ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਤੇ ਉਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਇੱਥੋਂ ਲੈ ਕੇ ਗਈ ਆ, ਪਰ ਜਦੋਂ ਹੁਣ ਅਸੀਂ ਗਏ ਆ, ਉਹ ਉਹਨੂੰ ਛੱਡ ਚੁੱਕੇ ਹੋਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਲੋਨੀ ਦੇ ਵਿੱਚ?
ਸਾਡੀ ਕਲੋਨੀ 'ਚ ਇੱਕ ਘਰ ਦਾ ਹੋਇਆ 12 ਤੋਂ 13 ਲੱਖ ਰੁਪਇਆ, ਇੱਕ ਘਰ ਦਾ ਹੋਇਆ 6 ਤੋਂ 7 ਲੱਖ ਰੁਪਇਆ, ਇੱਕ ਘਰ ਦਾ ਹੋਇਆ 4 ਤੋਂ 5 ਲੱਖ ਰੁਪਇਆ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਇਹਨਾਂ ਨੂੰ ਪਕੜਿਆ ਜਾਵੇ, ਸਾਡੀ ਕਲੋਨੀ ਨੂੰ ਸੇਫਟੀ ਦਿੱਤੀ ਜਾਵੇ। ਇੰਪਰੂਵਮੈਂਟ ਟਰਸਟ ਦੀ ਕਲੋਨੀ ਆ, ਹਰ ਪਾਸਿਓਂ ਓਪਨ ਆ, ਨਾ ਉਹ ਗੇਟ ਲਗਾਉਣ ਦੇ ਰਹੇ ਆ ਨਾ ਕੁਝ। ਤੁਸੀਂ ਚੀਜ਼ਾਂ ਦੀ ਗੱਲ ਕਰਦੇ ਹੋ, ਸਾਡੇ ਇੱਥੇ ਬੰਦੇ ਸੇਫ ਨਹੀਂ ਹੈਗੇ।